ਬੇਸਿਕਲੀ ਸਾਡੇ ਕੋਲ ਨਾ ਕੁਲਦੀਪ ਗਿੱਲ ਹੈ ਦੋਸ਼ੀ ਜਿਹੜਾ ਹੈ, ਪੁੱਤਰ ਨਾਹਰ ਸਿੰਘ, ਵਾਸੀ ਤੇਤੀ ਸੌ ਪੱਚੀ ਸੈਕਟਰ ਇੱਕ ਸੌ ਪੱਚੀ ਰਹਿ- ਰਹਿੰਦਾ, ਕੁਇਨਕਸ ਕਿਊ ਕੁਇਕਨੌਕਸ ਸੋਲੂਸ਼ਨ ਸੈਕਟਰ ਅਠੱਤਰ ਸੋਹਾਣੇ ਦੇ ਵਿੱਚ ਇਹਦਾ ਆਫਿਸ ਸੀ। ਇਹਦੇ ਤੇ ਜਿਹੜੇ ਮੁਕੱਦਮੇ 'ਚ ਅਸੀਂ ਅਰੈਸਟ ਪਾਈ ਆ, ਉਹਦਾ ਐਫ ਆਈ ਆਰ ਨੰਬਰ ਹੈਗੀ ਆ ਦੋ ਸੌ ਸੋਲਾਂ ਡੇਟਡ ਤੀਹ ਛੇ ਚੌਵੀ, ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਬੀ ਆਈ ਪੀ ਸੀ, ਥਾਣਾ ਸੋਹਾਣਾ ਚੌਂਕੀ ਸਨੇਟਾ ਦੇ ਇੰਚਾਰਜ ਦੀ ਅ, ਪਾਰਟੀ ਨੇ ਇਹ ਤੋਂ ਅਰੈਸਟ ਕੀਤਾ।
ਸਰ, ਕਿੰਨੇ ਦੀ ਠੱਗੀ ਸੀ ਤੇ ਕਿੱਥੋਂ ਦਾ ਸੀ ਉਹ?
ਇਹ ਬੇਸਿਕ ਜਿਹੜੀ ਸੀਗੀ ਚੁਰੰਜਾ ਲੱਖ ਤੇ ਇਸ ਮੁਕੱਦਮੇ ਚੁਰੰਜਾ ਲੱਖ ਤੇ ਅਠਾਨਵੇਂ ਹਜ਼ਾਰ ਦੀ ਠੱਗੀ ਸੀ। ਇਹ ਇੱਕ ਮੁਕੱਦਮੇ ਦੀ ਦੱਸ ਰਿਹਾ, ਵੈਸੇ ਇਹ ਬੜੇ ਚਿਰ ਤੋਂ ਇਹ ਇੱਥੋਂ ਬੰਦ ਕਰਕੇ ਚਲੇ ਗਿਆ ਸੀਗਾ ਤੇ ਇਹਦੀ ਹੁਣ ਅ, ਕਾਫੀ ਦੇਰ ਤੋਂ ਸੋਹਾਣਾ ਪੁਲਿਸ ਤੇ ਹੋਰ ਵੀ ਅ, ਇਹਦੇ ਭਾਲ ਕਰ ਰਹੇ ਸੀ।
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਹ ਉਹ- ਇਹਦੇ ਘਰ ਤੋਂ ਬਾਹਰ ਅ, ਇਹਦਾ ਰੈਸਟੋਰੈਂਟ ਲਿਆ ਹੋਇਆ ਸੀ, ਘਰ ਤੋਂ ਬਾਹਰ ਹੀ।
ਸਰ, ਇਹਦੇ ਹੋਰ ਵੀ ਕਈ ਜਗ੍ਹਾ ਦੇ ਆਫਿਸ ਹੈਗੇ?
ਇਹ ਇਹਦੇ ਅ, ਕੀ ਕਹਿੰਦੇ, ਜਿਹੜੇ ਸਾਡੇ ਕੋਲ ਅੱਠ ਮੁਕੱਦਮੇ ਹੈ, ਉਹਨਾਂ 'ਚ ਅਸੀਂ ਇਹਦੀ ਗ੍ਰਿਫਤਾਰੀ ਕਰ ਰਹੇ ਹਾਂ ਤੇ ਜਿਹੜੇ ਕੋਈ ਹੋਰ ਵੀ ਹੋਣਗੇ, ਫਿਰ ਉਹ ਆਪਣੇ ਆਪਣੇ ਏਰੀਆ, ਜਦੋਂ ਇਹਦੇ ਤੁਹਾਡੀ ਕੱਲ੍ਹ ਨੂੰ ਨਸ਼ਰ ਹੋਊਗੀ ਅਖਬਾਰਾਂ 'ਚ ਤੇ ਮੀਡੀਆ 'ਤੇ, ਇਲੈਕਟ੍ਰੋਨਿਕ ਮੀਡੀਆ 'ਤੇ, ਆਟੋਮੈਟਿਕ ਸਾਡੇ ਕੋਲ ਜਦੋਂ ਆਉਣਗੇ ਤੇ ਉਹਦੇ ਬਾਰੇ ਉਹ- ਉਹ ਬਾਕੀ
ਸਰ, ਚੁਰੰਜਾ ਲੱਖ ਆ- ਜਿਹੜੀ ਕਹਿ ਰਹੇ ਸੀ ਚੁਰੰਜਾ ਲੱਖ ਦੀ ਠੱਗੀ ਆ, ਉਹ ਇਕੱਲੇ ਇੱਕ ਮੁਕੱਦਮੇ ਦੀ ਹੈ ਕਿ ਵਾ- ਬਾਕੀ ਜਿਹੜੇ ਅੱਠ ਹੈਗੇ ਨੇ ਉਹਨਾਂ ਦੀ ਕਿੰਨੇ ਦੀ ਹੈ?
ਇਹ ਉਹ ਅ, ਜਿਹੜੀ ਹੈਗੀ ਹੈ ਉਹ ਸਰ ਅ, ਜਿਹੜੇ ਮਦਈ ਮੁਕੱਦਮਾ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਦੁਰਾਗ, ਯਮੁਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਸੀ, ਉਹਨੂੰ ਬਾਹਰ ਭੇਜਣ ਲਈ ਚੁਰੰਜਾ ਲੱਖ ਇੱਕ ਮੁਕੱਦਮੇ ਦੀ ਹੈ। ਮੈਂ ਫਿਰ ਤੁਹਾਨੂੰ ਕਲੈਰਿਟੀ ਕਰਦਾ, ਬਾਕੀ ਜਿਹੜੇ ਅੱਡ ਅੱਡ ਮਦਈ ਆ, ਉਹਦੇ 'ਚ ਅੱਡ ਅੱਡ ਮੁਕੱਦਮੇ ਦਰਜ ਹੋਏ ਹੋਏ ਆ।
ਟੋਟਲ
ਪਹਿਲਾਂ ਪਹਿਲਾਂ ਕਈ ਪਰਚੇ ਪਹਿਲਾਂ ਵੀ ਹੈਗੇ ਨੇ ਆਪਣੇ ਸੋਹਾਣੇ ਦੇ ਵਿੱਚ ਇਹੀ ਸੀਗਾ ਜਾਂ ਇਹ ਪਹਿਲਾਂ ਭਗੌੜਾ ਸੀ, ਪਤਾ ਲੱਗਿਆ?
ਇਹਨੇ ਇਹਦੇ ਅ, ਇਹਦੇ ਵਿੱਚ ਕਈਆਂ 'ਚ ਪਹਿਲਾਂ ਵੀ ਇਹਦੀ ਅਰੈਸਟ ਪਈ ਹੈ ਤੇ ਉਹਦੇ ਵਿੱਚ ਹੁਣ ਜਿਹੜੇ ਜਿਹੜੇ ਮੁਕੱਦਮਿਆਂ 'ਚ ਅਸੀਂ ਅਰੈਸਟ ਕਰ ਰਹੇ ਹਾਂ, ਉਹਦੇ 'ਚ ਤੁਹਾਨੂੰ ਪ੍ਰੈਸ ਨੋਟ ਰਾਹੀਂ ਅੱਡ ਅੱਡ ਮੁਕੱਦਮੇ ਦੱਸੇ ਵੀ ਜਾ ਰਹੇ।
ਸਰ, ਇਹ ਕੰਪਨੀਆਂ ਨੇ ਲਾਇਸੈਂਸ ਲਿਆ ਸੀ ਜਾਂ ਬਿਨਾਂ ਲਾਇਸੈਂਸ ਤੋਂ ਹੀ ਚਲਾ ਰਿਹਾ ਸੀ?
ਇਹ ਇਹਦਾ ਤੇ ਪਹਿਲਾਂ ਲਾਇਸੈਂਸ ਹੈਗਾ ਸੀ ਤੇ ਇਹਦੀ ਅ, ਪਰ ਹੁਣ ਇਹ ਐਕਸਪਾਇਰ ਹੋ ਚੁੱਕੇ ਸੀਗੇ ਇਹਦੇ ਜਿਹੜੇ ਲਾਇਸੈਂਸ।
ਤੇ ਅ, ਸਰ, ਜਨਤਾ ਨੂੰ ਕੋਈ ਅ, ਲੋਕਾਂ ਨੂੰ ਅਪੀਲ ਕਰਨੀ ਚਾਹੋਗੇ ਕਿ ਇੱਦਾਂ ਦੇ ਕਿਵੇਂ ਮਤਲਬ ਬਚਣ ਇੱਦਾਂ ਦੇ?
ਬੇਸਿਕਲੀ ਮੈਂ ਤੇ ਤੁਹਾਨੂੰ ਇਹੀ ਅ, ਸ- ਆਪ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਹਮੇਸ਼ਾ ਵੇਖੋ, ਏਜੰਟ ਜਿਹੜੇ ਹੁੰਦੇ ਹੈ, ਇੱਕ ਤੇ ਉਹਨਾਂ ਦੀ ਜਿਹੜੇ ਜਿਹੜੇ ਠੱਗੀ ਵਾਲੇ ਬੰਦੇ ਹੋਣਗੇ, ਉਹ ਹਮੇਸ਼ਾ ਆਪਣੇ ਆਫਿਸਿਸ ਬਦਲ ਬਦਲ ਕੇ ਜਾਣਗੇ ਤੇ ਉਹਦੇ ਵਿੱਚ ਚਲੋ ਮੈਂ ਇਹ ਨਹੀਂ ਕਹਿੰਦਾ ਸਾਰੇ ਉਹਨਾਂ ਨੂੰ, ਕਈ ਮਤਲਬ ਗੁੱਡ ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ ਆ, ਪਰ ਉਹ ਕਦੀ ਆਪਣੇ ਆਫਿਸਿਸ ਮੂਵ ਨਹੀਂ ਕਰਦੇ। ਪਰ ਇਹਦੇ ਵਿੱਚ ਬੇਸਿਕ ਮੈਂ ਅ, ਤੁਹਾਨੂੰ ਇਹ ਵੀ ਜ਼ਰੂਰੀ ਇਨਫੋਰਮੇਸ਼ਨ ਦੇਣੀ ਚਾਹੁੰਦਾ ਵੀ ਆਪਣੇ ਪੰਜਾਬੀਆਂ ਨੂੰ ਇਹ ਮੈਂ ਤਾਂ ਬੜੀ ਮਾੜੀ ਆਦਤ ਹੀ ਕਹਿ ਸਕਦਾ ਵੀ ਕੈਨੇਡਾ ਦੇ ਨਾਂ 'ਤੇ, ਇੰਗਲੈਂਡ ਦੇ ਬਾਹਰ ਭੇਜਣ ਦੇ ਨਾਂ 'ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ।
ਬੰਦੇ ਪੈਸੇ ਦੇਣ ਨੂੰ ਤਿਆਰ ਹੁੰਦੇ ਆ। ਪਹਿਲਾਂ ਉਹ ਬੰਦੇ ਦਾ ਲਾਇਸੈਂਸ ਵੇਖੋ, ਉਹਨਾਂ ਇਹ ਵੀ ਵੇਖੋ ਵੀ ਉਹ ਜੈਨੂਅਨ ਵੀ ਹੈ। ਅਤੇ ਇੱਕ ਹੋਰ ਨਵਾਂ ਤਰ੍ਹਾਂ ਦਾ ਫਰੋਡ ਚੱਲਦਾ ਵੀ ਉਹ ਬੰਦੇ ਆਪ ਕੁਛ ਹੁੰਦਾ, ਜਿਹਦੇ ਨਾਮ 'ਤੇ ਲਾਇਸੈਂਸ ਹੁੰਦਾ ਉਹ ਬੰਦੇ ਨੂੰ ਤੁਸੀਂ ਜਾਣਦੇ ਵੀ ਨਹੀਂ ਹੁੰਦੇ। ਅਤੇ ਇੱਕ ਇਹ ਵੀ ਗੱਲ ਬੜੀ ਆਮ ਹੀ ਆਉਂਦੀ ਹੈ ਵੀ ਉਹ ਅਕਾਊਂਟ 'ਚ ਜਦੋਂ ਪੈਸੇ ਲੈ ਲੈਂਦੇ ਤਾਂ ਸਾਡੇ ਸੇਫ ਹੈ। ਕੋਈ ਇਹੋ ਜਿਹੇ ਬੰਦੇ ਝੂਠੇ ਬੈਂਕ ਅਕਾਊਂਟ ਬਣਾਏ ਹੁੰਦੇ ਹੈ। ਤੁਸੀਂ ਇਹਦੇ ਇਹਦੇ 'ਚ ਵੀ ਮੈਂ ਸੇਫਟੀ ਨਹੀਂ ਗਿਣਦਾ, ਪਰ ਮੈਂ ਇਹ ਗਿਣਦਾ ਵੀ ਆਪਣੇ ਆਪਣੇ ਦੇਸ਼ 'ਚ ਆਪਣਾ ਕੰਮਕਾਜ ਕਰੋ ਜਿੱਥੇ ਤੱਕ, ਅਤੇ ਚੰਗੇ ਬੰਦੇ ਕੋਲ ਹੀ ਆਪਣਾ ਵੀਜ਼ਾ ਲਵਾਉਣਾ ਚਾਹੀਦਾ।
ਸਰ, ਲੋਕ ਆਉਂਦੇ ਨੇ ਅ, ਮੋਹਾਲੀ ਦੇ ਵਿੱਚ, ਇਹ ਵੀ ਦੇਖਿਆ ਜਾਂਦਾ ਕਿ ਜਦੋਂ ਪੌੜੀ ਚੜ੍ਹਦੇ ਆ, ਬੋਰਡ ਨਹੀਂ ਲੱਗੇ ਹੁੰਦੇ ਉਹਨਾਂ ਦੇ ਕਿਸੇ ਵੀ ਇਮੀਗ੍ਰੇਸ਼ਨ ਦੇ। ਕਈ ਜਗ੍ਹਾ ਮੋਹਾਲੀ ਦੇ ਤਾਂ ਦੇਖਿਆ ਜੀ, ਉਹਨਾਂ ਦੇ ਨਾਮ ਦੇ ਬੋਰਡ ਨਹੀਂ ਲੱਗੇ ਹੁੰਦੇ, ਸਿਰਫ ਵੀਡੀਓ ਦੇ ਆਧਾਰ 'ਤੇ ਲੋਕ ਉੱਥੇ ਪਹੁੰਚਦੇ ਆ ਜੀ।
ਇਹ ਇਹ ਫਿਰ ਇਹ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਪਹਿਲਾਂ ਉਹ ਵੇਖੋ, ਉਹਦੇ ਐਂਟੀਸੀਡੈਂਟਸ ਵੈਰੀਫਾਈ ਕਰੋ ਵੀ ਬੰਦਾ ਚੰਗਾ ਵੀ ਹੈ ਕਿ ਨਹੀਂ। ਜਿਹੜਾ ਮਤਲਬ ਆਸ ਪੜੋਸ ਦੀਆਂ ਦੁਕਾਨਾਂ ਤੋਂ, ਸ਼ੋਅਰੂਮਾਂ ਤੋਂ, ਆਲੇ ਦੁਆਲੇ ਤੋਂ ਉਹ ਬੰਦੇ ਦੀ ਸੋਭਾ ਪ ਸਾਰੇ ਪਾਸੇ ਹੁੰਦੀ ਹੈ। ਸੋ ਜੇਕਰ ਤੁਸੀਂ ਇਸ ਗੱਲ ਨਾਲ ਜਿਹਦਾ ਬੋਰਡ ਹੀ ਨਹੀਂ ਲੱਗਾ ਤਾਂ ਉਹ ਤਾਂ ਪੈਂਦਿਆਂ ਹੀ ਚੋਰ ਹੋਊਗਾ ਨਾ।
ਠੀਕ ਹੈ, thank you.